ਪੱਤਰਕਾਰ ਭਰਾਵੋ, ਕਿਸਾਨ ਅੰਦੋਲਨ ਦੋ ਨੂੰ ਅੱਜ ਤਿੰਨ ਸੌ ਤਰਵੰਜਵਾਂ ਦਿਨ ਹੈ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਛਿਆਹਠਵਾਂ ਦਿਨ ਹੈ। ਅੱਜ ਜੋ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਸੀ, ਅੱਜ ਉਹਨਾਂ ਦੇ ਭੋਗ ਪਾਏ ਗਏ, ਫਿਰ ਕੀਰਤਨ ਦਰਬਾਰ ਸਜਾਇਆ ਗਿਆ ਪੰਡਾਲ ਦੇ ਵਿੱਚ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਤਮੰਨਾ ਸੀ, ਇੱਛਾ ਸੀ ਵੀ ਮੈਂ ਜਾ ਕੇ ਮੱਥਾ ਟੇਕਣਾ ਹੈ, ਗੁਰੂ ਸਾਹਿਬ ਦੇ ਦਰਸ਼ਨ ਕਰਨੇ ਆ, ਸੰਗਤ ਦੇ ਦਰਸ਼ਨ ਕਰਨੇ ਆ। ਤੇ ਜਦੋਂ ਲੈ ਕੇ ਗਏ ਤੇ ਵਾਪਸ ਉਸੇ ਸਮੇਂ ਮੱਥਾ ਟਿਕਾ ਕੇ ਲੈ ਕੇ ਆਏ, ਤੇ ਉਸ ਦੌਰਾਨ ਜਿਹੜਾ ਲਿਜਾਣ ਚ ਆਉਣ ਚ ਜਿਹੜਾ ਜੇ ਹਿਲਜੁਲ ਹੋਈ, ਉਸ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਹੁਣ ਜਿਹੜੀ ਤਬੀਅਤ ਡਾਊਨ ਹੋ ਗਈ, ਬੁਖਾਰ ਹੋਇਆ। ਤੇ ਅਸੀਂ ਦੇਖ ਸਕਦੇ ਹਾਂ ਵੀ ਥੋੜੀ ਜਿਹੀ ਵੀ ਮੂਵਮੈਂਟ ਅਗਰ ਅਸੀਂ ਕਰਦੇ ਹਾਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਜਦੋਂ ਮੂਵਮੈਂਟ ਹੁੰਦੀ ਹੈ ਤੇ ਉਦੋਂ ਹੀ ਉਹਨਾਂ ਦਾ ਸਰੀਰ ਇੰਨਾ ਜਿਹੜਾ ਨਾਜ਼ੁਕ ਹੋ ਚੁੱਕਿਆ ਹੈ, ਸਰੀਰ ਇੰਨਾ ਕਮਜ਼ੋਰ ਹੋ ਚੁੱਕਿਆ ਹੈ ਵੀ ਉਦੋਂ ਹੀ ਉਹਨਾਂ ਨੂੰ ਕੋਈ ਨਾ ਕੋਈ ਤਕਲੀਫ ਹੋ ਜਾਂਦੀ ਹੈ। ਇਸ ਕਰਕੇ ਅਸੀਂ ਤਾਂ ਵਾਹਿਗੁਰੂ ਅੱਗੇ ਅਰਦਾਸ ਹੀ ਕਰਦੇ ਹਾਂ ਵੀ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈ ਕਾਇਮ ਕਰਨ, ਤਾਂ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਜਿਹੜੀ ਮੀਟਿੰਗ ਰੱਖੀ ਗਈ ਹੈ, ਸਰਕਾਰ ਵੱਲੋਂ ਮੀਟਿੰਗ ਬੁਲਾਈ ਗਈ ਹੈ, ਉਸ ਮੀਟਿੰਗ ਦਾ ਵਿੱਚ ਸਾਡਾ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਹਿੱਸਾ ਬਣਨ। ਸਾਡੀ ਸਾਰਿਆਂ ਦੀ ਮੋਰਚਿਆਂ ਦੀ ਇੱਛਾ ਹੈ, ਕਿਸਾਨਾਂ ਦੀ ਇੱਛਾ ਹੈ ਤੇ ਸਰਕਾਰ ਵੀ ਇਹ ਚਾਹੁੰਦੀ ਹੈ। ਤੇ ਅੱਗੇ ਆਉਣ ਵਾਲੇ ਜਿਹੜੇ ਐਲਾਨ ਨੇ, ਉਹਨਾਂ ਵਾਸਤੇ ਇੰਦਰਜੀਤ ਸਿੰਘ ਕੋਟਬੁੱਢਾ ਜੀ ਜਿਹੜੇ ਨੇ ਮੀਟਿੰਗਾਂ ਕਰਕੇ ਆਏ ਨੇ, ਉਹ ਆਪਣੀ ਗੱਲ ਰੱਖਣਗੇ। ਇੰਦਰਜੀਤ ਸਿੰਘ ਕੋਟਬੁੱਢਾ ਜੀ।
ਅਹ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਕਿ ਪ੍ਰੈਸ ਦਾ, ਭਾਈਚਾਰੇ ਦਾ। ਔਰ ਸਾਥੀਓ, ਇਹ ਡੱਲੇਵਾਲ ਸਾਹਿਬ ਬਾਰੇ ਤੁਹਾਨੂੰ ਜਾਣਕਾਰੀ ਸਰਦਾਰ ਲਖਵਿੰਦਰ ਸਿੰਘ ਸਿਰਸਾ ਨੇ ਦੇ ਦਿੱਤੀ ਹੈ ਔਰ ਆਸ ਕਰਦੇ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਆ, ਉਹ ਸਰਕਾਰ ਦੇ ਨਾਲ ਗੱਲਬਾਤ ਕਰਨ ਯੋਗ ਹੋਵੇ, ਕਿਉਂਕਿ ਜਿਹੜੇ ਸਿਆਣੇ ਔਰ ਬੁੱਧੀਜੀਵ ਹੁੰਦੇ ਆ ਔਰ ਉਹਨਾਂ ਨੇ ਹੀ ਗੱਲ ਤਹਿ ਤੱਕ ਲੈ ਕੇ ਜਾਣੀ ਹੁੰਦੀ ਆ। ਤੇ ਸਾਨੂੰ ਵੀ ਇਸ ਗੱਲ ਦੀ ਚਿੰਤਾ ਸੀ ਕਿ ਜੇ ਵਧੀਆ ਸਰੀਰਕ ਤੌਰ ਤੇ ਗੱਲਬਾਤ ਨਹੀਂ ਰੱਖ ਸਕਦੇ ਤੇ ਕੋਈ ਮੋਰਚੇ ਪ੍ਰਤੀ ਵੀ ਘਾਟ ਆ ਸਕਦੀ ਹੈ। ਔਰ ਇਹ ਜ਼ਰੂਰ ਆਸ ਆ ਕਿ ਉਸ ਵਾਹਿਗੁਰੂ ਦੇ ਗਾੜੀ, ਅਕਾਲ ਪੁਰਖ ਦੇ ਅੱਗੇ, ਕਿ ਸਰਦਾਰ ਜਗਜੀਤ ਸਿੰਘ ਜਿਹੜੇ ਆ, ਇਹ ਸਰਕਾਰ ਨਾਲ ਜਦੋਂ ਵੀ ਕੋਈ ਗੱਲਬਾਤ ਪੇਸ਼ ਹੁੰਦੀ ਆ ਤੇ ਉਹ ਠੀਕ ਤਰ੍ਹਾਂ ਪੇਸ਼ ਆ ਸਕਣ। ਔਰ ਉਹਦੇ ਨਾਲ ਨਾਲ ਅਸੀਂ ਪੰਜਾਬ ਦੇ ਵਿੱਚ ਵੀ ਗਏ, ਰਾਜਸਥਾਨ ਦੇ ਬਾਰਡਰ ਤੱਕ, ਔਰ ਸਾਰੇ ਥਾਵਾਂ ਤੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਵੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵੀ ਮੀਟਿੰਗਾਂ ਜਿਹੜੀਆਂ ਵਾ ਸਾਥੀਆਂ ਨਾਲ ਰੱਖੀਆਂ ਗਈਆਂ। ਔਰ ਜਿਹਦੇ ਤੇ ਕੱਲ ਤਰਮਾਲੇ ਵੀ ਆਪਣੀ ਇੱਧਰ ਮਲੋਟ ਵਾਲੇ ਏਰੀਏ 'ਚ ਵੀ ਮੀਟਿੰਗ ਸੀ। ਔਰ ਜਿਹੜਾ ਗਿਆਰਾਂ ਨੂੰ ਪ੍ਰੋਗਰਾਮ ਹੋਣਾ ਵਾ ਰਤਨਪੁਰੇ ਬਾਰਡਰ ਤੇ, ਔਰ ਉੱਥੇ ਵੱਡੇ ਰੂਪ ਦੇ ਵਿੱਚ ਜਿਹੜਾ ਆਪਣਾ ਸੰਯੁਕਤ ਕਿਸਾਨ ਮੋਰਚਾ ਵਾ, ਜਿਹੜੇ ਨੇੜਲੇ ਲੱਗਦੇ ਜ਼ਿਲ੍ਹੇ ਆ, ਉਹ ਸਾਰੇ ਉੱਥੇ ਉਹ ਆਪਦੀ ਰੂਪਰੇਖਾ ਨਿਭਾਉਣਗੇ ਤੇ ਅ, ਵੱਡੇ ਪੱਧਰ ਤੇ ਜਿਹੜਾ ਵਾ ਉਹ ਇੱਕ ਸਾਲ ਜਿਹੜਾ ਪੂਰਾ ਹੋਣਾ ਵਾ ਆਪਣੇ ਅੰਦੋਲਨ ਦਾ, ਔਰ ਉਹ ਦਿਨ ਪਹਿਲੇ ਦਿਨ ਮਨਾਉਣਗੇ ਔਰ ਅਗਲੇ ਦਿਨ ਜਿਹੜਾ ਵਾ ਇੱਥੇ ਖਨੌਰੀ ਮੋਰਚੇ ਦੇ ਵਿੱਚ ਵੱਡੇ ਪੱਧਰ ਤੇ ਵੱਡੀ ਰੂਪਰੇਖਾ ਦੇ ਵਿੱਚ ਇੱਕ ਸਾਲ ਜਿਹੜਾ ਪੂਰਾ ਹੋਣ ਵਾਲਾ ਉਹਨੂੰ ਉਹ ਪੂਰਾ ਕਰਕੇ ਮਨਾਇਆ ਜਾਊਗਾ, ਸਰਕਾਰ ਦੇ ਅੱਗੇ ਰੋਸ ਰੱਖਿਆ ਜਾਊ। ਇਦਾਂ ਹੀ ਤੇਰਾਂ ਨੂੰ ਸ਼ੰਭੂ ਬਾਰਡਰ ਤੇ ਵੀ ਰੱਖਿਆ ਜਾਵੇਗਾ। ਔਰ ਆਸ ਕਰਦੇ ਹਾਂ ਕਿ ਜਿਵੇਂ ਚਾਰ ਜਨਵਰੀ ਨੂੰ ਵੱਡਾ ਸਬੂਤ ਦਿੱਤਾ ਵਾ ਕਿ ਜਿਵੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇਹ ਕਿਹਾ ਸੀਗਾ ਕਿ ਮੇਰਾ ਦੇਸ਼, ਮੇਰਾ ਭਾਰਤ, ਮੇਰਾ ਪਰਿਵਾਰ, ਔਰ ਮੈਂ ਆਸ ਕਰਦਾ ਵਾਂ ਕਿ ਮੈਂ ਸਾਰਿਆਂ ਦੇ ਆਪਣੇ ਪਰਿਵਾਰ ਦੇ ਦਰਸ਼ਨ ਕਰ ਸਕਾਂ, ਤੇ ਵੱਡੀ ਰੂਪਰੇਖਾ ਦੇ ਵਿੱਚ ਪੂਰੇ ਭਾਰਤ ਪੱਧਰ ਤੇ ਜਿਹੜਾ ਵਾ ਜਨਤਕ ਲੋਕਾਂ ਨੇ ਪਾਰਟੀਆਂ ਤੋਂ, ਮੋਰਚਿਆਂ ਤੋਂ ਬਾਹਰ ਹੋ ਕੇ ਆਪਣੀ ਰੂਪਰੇਖਾ ਵਿਖਾਈ। ਔਰ ਇਹ ਪੂਰੇ ਇੱਕ ਸਾਲ ਅੰਦੋਲਨ ਚੱਲਣ ਤੇ ਔਰ ਬਾਰਾਂ ਫਰਵਰੀ ਨੂੰ ਇੱਥੇ ਮੋਰਚੇ ਦੇ ਵਿੱਚ ਇਹ ਜ਼ਰੂਰ ਆਸ ਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਅਪੀਲ ਆ ਕਿ ਜਿਵੇਂ ਚਾਰ ਜਨਵਰੀ ਨੂੰ ਆਪਣੀ ਜ਼ਿੰਮੇਵਾਰੀ ਨਿਭਾਈ ਆ ਸਾਰੇ ਦੇਸ਼ ਦੇ ਸਾਥੀਆਂ ਨੇ, ਇਦਾਂ ਹੀ ਬਾਰਾਂ ਫਰਵਰੀ ਨੂੰ ਜਿਹੜਾ ਵਾ ਉਹ ਜ਼ਿੰਮੇਵਾਰੀ ਨਿਭਾਉਣ ਔਰ ਕੋਸ਼ਿਸ਼ ਕਰੀਏ ਕਿ ਵੱਡੇ ਪੱਧਰ ਤੇ ਵੱਡਾ ਇਕੱਠ ਹੋ ਸਕੇ ਔਰ ਸਰਕਾਰ ਨੂੰ ਸਬੂਤ ਦੇ ਸਕੀਏ ਕਿ ਪੂਰਾ ਦੇਸ਼ ਜਿਹੜਾ ਵਾ ਦੇਸ਼ ਦੇ ਸਿਸਟਮ ਦੇ ਲਈ ਖੜਾ ਵਾ ਔਰ ਇਹ ਮੰਗਾਂ ਜਿਹੜੀਆਂ ਆਪਣਾ ਹੱਲ ਆ, ਹੱਲ ਕਰਵਾਉਣ ਤੱਕ ਪੂਰਾ ਕੀਤਾ ਜਾ ਸਕੇ। ਧੰਨਵਾਦ।
ਅੱਛਾ ਔਲਖ ਸਾਹਿਬ, ਅ, ਅੱਜ ਅ, ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਆਏ ਤੇ ਕਿਸ ਤਰ੍ਹਾਂ ਦੀ ਗੱਲ?
ਅੱਜ ਅ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਜਥੇਦਾਰ ਤੇ ਗ੍ਰੰਥੀ ਸਾਹਿਬ ਅ, ਦਰਬਾਰ ਸਾਹਿਬ ਤੋਂ ਆਏ ਸੀ ਤੇ ਉਹਨਾਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਜਾਣਿਆ, ਲੇਕਿਨ ਜਦੋਂ ਗਏ ਉਦੋਂ ਜ਼ਿਆਦਾ ਉਹਨਾਂ ਦੀ ਤਬੀਅਤ ਡਾਊਨ ਸੀ, ਬੁਖਾਰ ਸੀ, ਜ਼ਿਆਦਾ ਵਚਨ ਬਲਾਸ ਨਹੀਂ ਕਰ ਸਕੇ ਤੇ ਉਹ ਆਪਣਾ ਤੁਹਾਨੂੰ ਪ੍ਰੈਸ ਨੂੰ ਸੰਬੋਧਿਤ ਕਰਕੇ ਗਏ ਆ। ਤੇ ਉਹਨਾਂ ਨੂੰ ਅ, ਜਥੇਦਾਰ ਰਘਵੀਰ ਸਿੰਘ ਜੀ, ਅ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਆਂਦੇ ਮੇਰੀ ਜਿਹੜੀ ਡਿਊਟੀ ਲਗਾਈ ਸੀ ਵੀ ਡੱਲੇਵਾਲ ਜੀ ਦਾ ਹਾਲ ਚਾਲ ਜਾਣ ਜਾਣ ਕੇ ਉਹਨਾਂ ਆਏ ਸੀ ਤੇ ਇਹੀ ਉਹ ਵੀ ਅਰਦਾਸ ਬੇਨਤੀ ਹੀ ਕਰਕੇ ਗਏ ਵੀ ਜਲਦ ਉਹਨਾਂ ਦੀ ਅ, ਜਿਹੜੀ ਸਵਾਸਥ ਦੀ ਅ, ਕਾਮਨਾ ਵੀ ਕਰਦੇ ਆ, ਅਰਦਾਸ ਬੇਨਤੀ ਕਰਕੇ ਗਏ, ਆਪਣਾ ਨੋਟ ਵੀ ਲਿਖ ਕੇ ਗਏ ਆ। ਇਸ ਉਹ ਅ, ਸਿੰਘ ਸਾਹਿਬ ਜਿਹੜੇ ਆ ਕੇ ਗਏ।
ਸਰ, ਉਹਨਾਂ ਨੇ ਕਿਹਾ ਵੀ ਥੋੜਾ ਬਹੁਤ ਜੂਸ ਵਗੈਰਾ ਲੈ ਲੈਣ। ਉਹਨਾਂ ਨੇ ਕਿਹਾ ਕਿ ਰਘਵੀਰ ਸਿੰਘ ਨੂੰ ਜਥੇਦਾਰ ਸਾਹਿਬ ਨੂੰ ਦੱਸਣਗੇ ਜਾ ਕੇ, ਉਹ ਕਿ ਅਪੀਲ ਵੀ ਕਰਨਗੇ ਕਿ ਮਰਨ ਵਰਤ ਜਿਹੜਾ ਖਤਮ ਕੀਤਾ ਜਾਵੇ ਤੇ ਲੜਾਈ ਸਟਰੋਂਗ ਹੋ ਕੇ ਲੜੀ ਜਾਵੇ।
ਨਹੀਂ, ਐਵੇਂ ਦੀ ਗੱਲ ਨਹੀਂ ਕੀਤੀ ਉਹਨਾਂ ਨੇ, ਅਹ ਤੁਹਾਡੇ ਮੀਡੀਆ ਰਾਹੀਂ ਹੋ ਸਕਦਾ ਕੀਤੀ ਹੋਏ, ਲੇਕਿਨ ਦੇਖੋ ਇਹ ਸੰਘਰਸ਼ ਹੈ ਜਿਹੜਾ ਇਹ ਜਿਹੜਾ ਵਿੱਢਿਆ ਗਿਆ ਹੈ, ਆਪਾਂ ਸਾਰਿਆਂ ਨੂੰ ਪਤਾ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਜਿਹੜਾ ਮਰਨ ਵਰਤ ਰੱਖਿਆ ਹੈ ਉਹ ਕਾਇਮ ਹੈ, ਸਿਰਫ ਇਕਵੰਜਾ ਦਿਨਾਂ ਤੋਂ ਬਾਅਦ ਮੈਡੀਕਲ ਸੁਵਿਧਾ ਹੀ ਲੈ ਰਹੇ ਨੇ ਤੇ ਉਹੀ ਉਹਨਾਂ ਦਾ ਭਾਵਨਾ ਹੈ, ਉਹੀ ਮੋਰਚੇ ਦੀ ਭਾਵਨਾ ਵੀ ਉਹ ਜਿੰਨੀ ਦੇਰ ਤੱਕ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਉਹਨਾਂ ਦਾ ਮਰਨ ਵਰਤ ਜਾਰੀ ਰਹੂਗਾ, ਮੈਡੀਕਲ ਸੁਵਿਧਾ ਹੀ ਲਈ ਜਾਊ।
ਔਲਖ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਡੱਲੇਵਾਲ ਸਾਹਿਬ ਨੂੰ ਬੁਖਾਰ ਹੈ, ਕੀ ਪਹਿਲਾਂ ਤੋਂ ਬੁਖਾਰ ਸੀ ਜਾਂ ਅੱਜ ਜਿਹੜੀ ਹਰਕਤ ਕੀਤੀ ਹੈ ਉਹਦੇ ਕਰਕੇ ਬੁਖਾਰ?
ਹਾਂ, ਦੇਖੋ, ਥੋੜੀ ਜਿਹੀ ਜਦੋਂ ਮੂਵਮੈਂਟ ਕਰਦੇ ਆ, ਜਦੋਂ ਸਰੀਰ ਨੂੰ ਸਟਰਕਚਰ ਤੇ ਪਾ ਕੇ ਲੈ ਕੇ ਗਏ ਤੇ ਜਦੋਂ ਆਏ ਤੇ ਗਏ, ਉਸ ਦੇ ਵਿੱਚ ਹੀ ਦੌਰਾਨ ਹੀ ਉਹਨਾਂ ਨੂੰ ਜਿਹੜਾ ਸਰੀਰ ਜਦੋਂ ਮੂਵਮੈਂਟ ਹੋਈ ਹੈ, ਉਹ ਥਕਾਵਟ ਨਾਲ, ਇੰਨੀ ਕੁ ਨਾਲ ਹੀ ਥਕਾਵਟ ਹੋ ਗਈ ਤੇ ਉਹਨਾਂ ਨੂੰ ਬੁਖਾਰ ਹੋ ਗਿਆ। ਪਹਿਲੇ ਜਿਹੜੀ ਸਿਹਤ ਠੀਕ ਸੀ, ਤਾਂ ਹੀ ਉਹ ਕਹਿ ਰਹੇ ਸੀ ਵੀ ਮੈਂ ਜ਼ਰੂਰ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਆ ਤੇ ਅਰਦਾਸ ਬੇਨਤੀ ਕਰਨੀ ਹੈ। ਤੇ ਅੱਜ ਜਿਹੜਾ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਸ ਤੋਂ ਬਾਅਦ ਕੀਰਤਨ ਸਜਾਇਆ ਗਿਆ ਤੇ ਉਸ ਦਾ ਇੱਕ ਸ਼ੁਕਰਾਨਾ ਵੀ ਸੀ। ਉਹ ਕਹਿੰਦੇ ਸ਼ੁਕਰਾਨਾ ਕਰਨਾ ਚਾਹੁੰਦਾ ਹੈ ਵੀ ਜਿਹੜਾ ਮੈਂ ਇੱਥੋਂ ਤੱਕ ਇੰਨੇ ਛਿਆਹਠ ਦਿਨਾਂ ਤੱਕ ਪਹੁੰਚਿਆ ਤੇ ਜਿਹੜੀ ਇੱਕ ਇਕਵੰਜਾ ਦਿਨ ਜਦੋਂ ਮੈਡੀਕਲ ਸੁਵਿਧਾ ਨਹੀਂ ਲਈ ਸੀ ਤੇ ਸਰਕਾਰ ਦਾ ਮਨ ਸੀ ਵੀ ਇਹਨਾਂ ਨੂੰ ਚੁੱਕ ਕੇ ਲੈ ਜਾਵੇ, ਇਹਨਾਂ ਤੱਕ ਜ਼ਬਰਦਸਤੀ ਮੈਡੀਕਲ ਦਿੱਤਾ ਜਾਵੇ, ਮੈਡੀਕਲ ਦਿੱਤਾ ਜਾਵੇ, ਮਰਨ ਤਰਾਇਆ ਜਾਵੇ। ਤੇ ਉਸ ਅਕਾਲ ਪੁਰਖ ਨੇ ਇੰਨੀ ਕਿਰਪਾ ਕੀਤੀ ਇਸ ਮੋਰਚੇ ਤੇ, ਮੋਰਚੇ ਦੀ ਸੰਗਤ ਤੇ, ਕਿਸਾਨਾਂ ਤੇ ਵੀ ਉਹਨਾਂ ਨੇ ਨੇੜੇ ਕਿਸੇ ਪ੍ਰਸ਼ਾਸਨ ਨੂੰ ਆਉਣ ਨਹੀਂ ਦਿੱਤਾ ਗਿਆ, ਉਹ ਸ਼ੁਕਰਾਨਾ ਸੀ। ਤੇ ਦੂਸਰੀ ਅਰਦਾਸ ਬੇਨਤੀ ਸੀ ਗੁਰੂ ਸਾਹਿਬ ਅੱਗੇ ਵੀ ਇਸ ਮੋਰਚੇ ਦਾ ਜਿਹੜਾ ਹੱਲ ਹੋਵੇ ਤੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤਯਾਬੀ ਵਾਸਤੇ ਵੀ ਅਰਦਾਸਾਂ ਸੀ ਉਸ ਵਾਸਤੇ।
ਅੱਛਾ, ਹੁਣ ਚੌਦਾਂ ਦੀ ਮੀਟਿੰਗ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਅ, ਜਿਹੜੀਆਂ ਇਸ ਤਰ੍ਹਾਂ ਐਮਐਸਪੀ ਦੇ ਉੱਪਰ ਜਿਹੜੀ ਇੱਕ ਰਿਪੋਰਟ ਲੈ ਕੇ ਜਾਈ ਜਾਵੇ, ਇਸ ਨੂੰ ਲੈ ਕੇ ਕਿਸਾਨਾਂ ਕੋਈ ਮੀਟਿੰਗ ਕਰ ਰਹੇ ਨੇ?
ਹਾਂ, ਦੇਖਿਓ, ਜਿਹੜੇ ਖੇਤੀਬਾੜੀ ਮਾਹਿਰ ਹੈ ਉਹਨਾਂ ਨਾਲ ਵੀ ਚਰਚਾਵਾਂ ਹੋ ਰਹੀਆਂ ਨੇ। ਪ੍ਰਕਾਸ਼ ਕਾਮਾਰੈੱਡੀ ਜੀ ਵੀ ਜਿਹੜੇ ਮਾਹਿਰ ਨੇ ਦਕਸ਼ਿਣ ਭਾਰਤ ਦੇ, ਉਹ ਤਿੰਨ ਤਰੀਕ ਨੂੰ ਰਾਤ ਨੂੰ ਦਿੱਲੀ ਪਹੁੰਚਣਗੇ, ਚਾਰ ਨੂੰ ਇੱਥੇ ਆ, ਚਾਰ ਤੇ ਪੰਜ ਤਰੀਕ ਨੂੰ ਸਾਡੇ ਕੋਲ ਰਹਿਣਗੇ। ਉਹਨਾਂ ਨਾਲ ਹੋਰ ਵੀ ਕਈ ਮਾਹਿਰ ਆ ਰਹੇ ਨੇ ਤੇ ਉਸ ਤੇ ਬਿਲਕੁਲ ਜਿਹੜੀ ਹੈ ਤੱਥਾਂ ਦੇ ਆਧਾਰ ਤੇ ਜਿਹੜੀ ਪਬਲਿਕ ਤੱਕ ਲੈ ਕੇ ਜਾਵਾਂਗੇ ਅਸੀਂ, ਕਿਉਂਕਿ ਦੇਖੋ ਸਰਕਾਰ ਨੂੰ ਤੇ ਸਾਰਾ ਪਤਾ ਹੈ, ਉਹਨੇ ਤੇ ਗੋਲ-ਗੋਲ ਘੁਮਾਉਣਾ, ਜਿਵੇਂ ਜੀਡੀਪੀ ਨੂੰ ਗਰੋਥ ਨੂੰ ਸੈੱਟ ਰੱਖਣ ਵਾਸਤੇ ਆਂਕੜੇ ਜਿਹੜੇ ਗਲਤ ਵੀ ਪੇਸ਼ ਕੀਤੇ ਜਾਂਦੇ ਆ, ਉਵੇਂ ਐਮਐਸਪੀ ਦੇ ਆਂਕੜੇ ਵੀ ਉਲਟੇ ਪੁਲਟੇ ਹੋ ਸਕਦੇ ਆ। ਲੇਕਿਨ ਅਸੀਂ ਉਸੇ ਗੱਲ ਤੇ ਸਟੈਂਡ ਆ ਜਿਹੜੀ ਗੱਲ ਮਾਨਯੋਗ ਪ੍ਰਧਾਨ ਮੰਤਰੀ ਨੇ ਕਹੀ ਸੀ ਵੀ ਐਮਐਸਪੀ ਜਿਹੜੀ ਉਹ ਚਾਹੀਦੀ ਹੈ, ਜਿਹੜੀ ਉਹਨਾਂ ਦੋ ਹਜ਼ਾਰ ਗਿਆਰਾਂ ਚ ਕਹੀ ਸੀ, ਦੋ ਹਜ਼ਾਰ ਚੌਦਾਂ ਚ ਕਹੀ ਸੀ, ਉਸੇ ਸਟੈਂਡ ਹੈ। ਤੇ ਅਸੀਂ ਐਮਐਸਪੀ ਦੀ ਮੰਗ ਵਾਸਤੇ ਜਿਹੜੀ ਹੈ ਮਾਹਿਰਾਂ ਨੂੰ ਪੁੱਛਾਂਗੇ ਤਾਂ ਕਿ ਤੁਹਾਡੇ ਜਿਹੜੇ ਸਵਾਲ ਨੇ ਜਾਂ ਜਨਤਾ ਤੱਕ ਉਹ ਗੱਲ ਜਾਵੇ ਵੀ ਇਹ ਜਿਹੜਾ ਭਰਮ ਭੁਲੇਖੇ ਪਾਏ ਜਾਂਦੇ ਵੀ ਦੇਸ਼ ਦਾ ਨੁਕਸਾਨ ਹੋਊਗਾ, ਆਵਾਮ ਦਾ ਨੁਕਸਾਨ ਹੋਊਗਾ, ਐਮਐਸਪੀ ਮਿਲਣ ਦੇ ਨਾਲ ਕਿਸਾਨ, ਆਵਾਮ ਤੇ ਦੇਸ਼ ਤਿੰਨੋਂ ਚੀਜ਼ਾਂ ਦੀ ਤਰੱਕੀ ਹੋਊਗੀ।
ਚਾਰ ਤੇ ਪੰਜ ਨੂੰ ਕਿਤੇ ਖਨੌਰੀ ਰਹਿਣਗੇ ਜਾਂ ਪੰਜਾਬ ਚ ਆਉਣਗੇ ਜੀ?
ਚੌਦਾਂ ਦੀ ਮੀਟਿੰਗ ਦੇ ਵਿੱਚ ਮਾਹਰਾਂ ਨੂੰ ਸ਼ਾਮਲ ਕਰੋਗੇ ਜੀ?
ਹਾਂਜੀ,
ਚੌਦਾਂ ਦੀ ਮੀਟਿੰਗ ਦੇ ਵਿੱਚ ਖੇਤੀ ਮਾਹਰ ਤੁਹਾਡੇ ਨਾਲ ਜਾਣਗੇ?
ਨਹੀਂ, ਉਹ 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 ਨਹੀਂ, ਉਹ ਤੇ ਸਰਕਾਰ ਦਾ ਵਿਸ਼ਾ ਹੈ, ਜਿਹੜੇ ਚਿੱਠੀ ਆਈ ਹੈ ਉਹਨਾਂ ਨੇ ਕਿਹਨੂੰ ਬੁਲਾਉਣਾ ਸਾਡੇ ਨਾਲ। ਤੇ ਅਸੀਂ ਜਦੋਂ ਜਿਹੜੇ ਸਾਡੇ ਆਪਣੇ ਸਾਥੀ, ਅਸੀਂ ਦੋਨੋਂ ਫੋਰਮਾਂ ਦੇ ਜਿਹੜੇ ਜਿੰਨੇ ਵੀ ਪ੍ਰਤੀਨਿਧੀ ਨਿਯੁਕਤ ਹੋਣਗੇ ਉਹ ਜਾਣਗੇ ਤੇ ਉਸ ਚੌਦਾਂ ਦੇ ਵਿੱਚ ਜਿਹੜੇ ਆਂਕੜੇ ਸਾਡੇ ਕੋਲ ਹੈਗੇ ਨੇ, ਹੁਣ ਵੀ ਹੈਗੇ ਨੇ, ਹੋਰ ਵੀ ਇਕੱਠੇ ਕਰ ਲਾਂਗੇ, ਉਹ ਆਂਕੜਿਆਂ ਦੇ ਆਧਾਰ ਤੇ ਜਾਵਾਂਗੇ। ਤੇ ਪਹਿਲੀ ਗੱਲ ਤੇ ਆਂਕੜੇ ਸਰਕਾਰ ਕੋਲੇ, ਸਰਕਾਰ ਦੀਆਂ ਸਾਈਟਾਂ ਤੋਂ ਅਸੀਂ ਕੱਢਣੇ ਆ, ਉਹਨਾਂ ਤੋਂ ਆਨਲਾਈਨ ਕੱਢਣੇ ਆ ਤੇ ਸਾਰਾ ਕੁਝ ਸਰਕਾਰ ਕੋਲ ਹੈਗਾ, ਉਹ ਦੇਣਾ ਚਾਹੀਦੇ ਸਭ ਕੁਝ ਦੇ ਸਕਦੇ।
ਜੇ ਤੁਸੀਂ ਕਿਹਾ ਵੀ ਚਾਰ ਤੇ ਪੰਜ ਨੂੰ ਸਾਡੇ ਕੋਲ ਰਹਿਣਗੇ, ਖਨੋਰੀ ਮੋਰਚੇ 'ਚ ਰਹਿਣਗੇ ਜਾਂ ਪੰਜਾਬ 'ਚ ਤੁਹਾਡੇ ਕੋਲੇ ਰਹਿਣਗੇ ਜਾਂ?
ਖਨੋਰੀ ਮੋਰਚੇ ਤੇ ਰਹਿਣਗੇ। ਪਹਿਲੋਂ ਵੀ ਪ੍ਰਕਾਸ਼ ਕਾਮਾਰੈੱਡੀ ਆਏ ਸੀ, ਖਨੋਰੀ ਮੋਰਚੇ ਤੇ ਆਏ ਸੀ, ਉਹ ਖਨੋਰੀ ਮੋਰਚੇ ਤੇ ਆਉਣਗੇ ਤੇ ਦੋਨਾਂ ਫੋਰਮਾਂ ਦੇ ਆਗੂ ਬੈਠ ਕੇ ਉਹਨਾਂ ਨਾਲ ਵਿਚਾਰ ਚਰਚਾ ਕਰਨਗੇ।
ਅੱਛਾ ਸਰ, ਜਿਹੜੀ ਬਾਰਾਂ ਦੀ ਮੀਟਿੰਗ ਦੀ ਸੱਦਾ ਤੁਹਾਨੂੰ ਆਇਆ ਸੀ, ਉਸ ਤੇ ਅ, ਉੱਪਰ ਤੁਸੀਂ ਕਹਿ ਰਹੇ ਸੀ ਕਿ ਦੋਨੋਂ ਫੋਰਮ ਗੱਲਬਾਤ ਕਰਾਂਗੇ, ਕਿ ਮੀਟਿੰਗ ਹੋ ਚੁੱਕੀ ਆ ਕਿ ਉਸ ਤੋਂ ਪਹਿਲਾਂ ਅਪੀਲ ਕਰੀ ਜਾਵੇ ਜਾਂ ਪਹਿਲਾਂ ਹੋਵੇ ਮੀਟਿੰਗ ਜਾਂ ਫਿਰ ਕਿਸ ਤਰ੍ਹਾਂ?
ਹਾਂ, ਦੇਖੋ, ਉਹਦੇ ਵਾਸਤੇ ਮੀਟਿੰਗ ਦੋਨਾਂ ਫੋਰਮਾਂ ਦੀ ਹੋਣੀ ਹੈ, ਲੇਕਿਨ ਸਭ ਤੋਂ ਜ਼ਿਆਦਾ ਜ਼ਰੂਰੀ ਸਾਨੂੰ ਜਿਹੜੀ ਅਸੀਂ ਗਿਆਰਾਂ, ਬਾਰਾਂ, ਤੇਰਾਂ ਤਰੀਕ ਦਾ ਇਕੱਠ ਰੱਖ ਰੱਖਿਆ ਤਿੰਨਾਂ ਮੋਰਚਿਆਂ ਦੇ ਸਾਲ ਹੋਣ ਜਾ ਰਿਹਾ, ਫਿਰ ਚੌਦਾਂ ਤਰੀਕ ਦੀ ਮੀਟਿੰਗ ਹੈ, ਉਸ ਵਾਸਤੇ ਜਿਹੜੀਆਂ ਅਸੀਂ ਡਾਟੇ ਵੀ ਇਕੱਠੇ ਕਰ ਰਹੇ ਹਾਂ, ਉਸ ਵਾਸਤੇ ਕੰਮ ਵੀ ਲੱਗੇ ਹੋਏ ਹਾਂ ਤੇ ਉਹਨਾਂ ਸਾਥੀਆਂ ਦੇ ਵਿੱਚ ਜਲਦੀ ਕੋਈ ਅ, ਜਿਹੜਾ ਵੀ ਕੋਈ ਅਪਡੇਟ ਹੋਊਗੀ ਤੁਹਾਡੇ ਰਾਹੀਂ।